ਹੁਣ ਜਿਹੜੇ ਉਹ ਰਾਤ ਦੀ ਗੱਲ ਕਰ ਰਹੇ ਨੇ, ਚੰਗੀ ਰਾਤ ਨੂੰ ਪੂਰਾ ਹੋ ਗਿਆ ਗ੍ਰੰਥ, ਤੈਂ ਕਿਰਪਾ ਕੀਤੀ ਤਾਂ ਪੂਰਾ ਹੋਇਆ। ਅਜੱਜ ਚੇ ਛੇਤੀ ਨਾਲ, ਤਤਕਾਲਾ ਵੀ ਛੇਤੀ ਨਾਲ ਪੂਰਾ ਹੋ ਗਿਆ। ਉਹ ਕਿਹੜੀ ਰਾਤ ਸੀਗੀ, ਉਹ ਇੱਥੇ ਆ ਪੈਰੇ 'ਚ ਗੱਲ ਕੀਤੀ ਹੋਈ ਆ। ਚੌਪਈ ਸੰਬਤ 17 ਸਹਸ ਭਣੀਜੈ। ਕਹਿੰਦੇ ਸੰਮਤ ਮਤਲਬ ਸੰਨ, 17 ਸਹਸ, 17 1700 ਮੀਨਜ਼ 1700, 1700। ਅਰਧ ਸਹਸ ਅੱਧਾ ਸੌ ਹੋਰ ਲਾ ਲਓ, ਪਲੱਸ 50, 1700 ਪਲੱਸ 50। ਫੁਨ, ਫੁਨ ਮੀਨਜ਼ ਫੇਰ, ਤੀਨ ਕੀਜੈ, ਉਹਦੇ ਉੱਤੇ ਤਿੰਨ ਹੋਰ ਕਹਿ ਲਓ, ਜਮ੍ਹਾਂ 3, ਇਹ 1753 ਹੋ ਗਿਆ। ਅੱਛਾ, ਬਿਕਰਮੀ ਸੰਮਤ ਕਹਿੰਦੇ ਨੇ। ਇਹ ਹੁੰਦੀ ਆ ਵੀ ਜਿਹੜੀ ਆਪਣੀ ਆਹ ਹੁਣ ਸੰਨ ਚੱਲ ਰਿਹਾ, ਇਹ ਤੋਂ 57 ਸਾਲ ਮੂਹਰੇ ਹੁੰਦੇ ਆ। ਹੁਣ 1753 ਚੋਂ 57 ਮਾਈਨਸ ਕਰਾਂਗੇ ਤਾਂ ਨਿਕਲੂਗਾ ਇਹ, 13 ਚੋਂ 7 ਕੱਢੀਏ 6, 14 ਚੋਂ 5 ਕੱਢੀਏ 9, 1696 ਈਸਵੀ। ਜਿਹੜੀ ਈਸਵੀ ਪੂਰਬ 'ਚ ਜੇ ਆਪਾਂ 57 ਜੋੜ ਦਾਂਗੇ ਤਾਂ ਬਿਕਰਮੀ ਸੰਮਤ ਨਿਕਲ ਆਉਂਦਾ। ਮਤਲਬ ਖਾਲਸਾ ਦਿਵਸ ਵਿਸਾਖੀ ਤੇ ਉਹ 1699 ਸੀਗਾ, ਉਹ ਤੋਂ 3 ਸਾਲ ਪਹਿਲਾਂ। ਸੰਬਤ 17 ਸਹਸ ਭਣੀਜੈ 1700, ਅਰਧ ਸਹਸ ਫੁਨ ਤੀਨ ਕੀਜੈ, 50 ਤੇ ਉੱਤੇ 3, 1753। ਭਾਦਰਵ ਸੁਦੀ ਅਸ਼ਟਮੀ ਰਵਿਵਾਰਾ, ਭਾਦੋਂ ਦੀ ਸੁਦੀ। ਇਹ ਜਿਹੜੇ ਮਹੀਨੇ ਬਣੇ ਹੋਏ ਨੇ, ਇਹ ਚੰਨ ਦੇ ਹਿਸਾਬ ਨਾਲ ਬਣੇ ਹੋਏ ਨੇ। ਏਕਮ ਨੂੰ ਚੰਨ ਥੋੜ੍ਹਾ ਹੁੰਦਾ, ਮਾੜਾ ਜਿਹਾ, ਪਤਲਾ ਜਿਹਾ, ਦੂਜ ਨੂੰ ਵੱਡਾ, ਐਵੇਂ 8, 9, 10, 11, 12, 13, 14, 14ਵੀਂ ਨੂੰ ਚੰਨ ਵੱਡਾ ਹੋ ਜਾਂਦਾ। ਫਿਰ ਪੂਰਨਮਾਸ਼ੀ ਆਉਂਦੀ ਆ, ਪੂਰਨਮਾਸ਼ੀ ਨੂੰ ਪੂਰਾ ਚਾਨਣਾ ਹੁੰਦਾ। ਇਹ ਸਾਰਾ ਪੰਦਰਵਾੜਾ ਜਿਹੜਾ ਹੁੰਦਾ, ਇਹਨੂੰ ਕਹਿੰਦੇ ਨੇ ਸੁਦੀ। ਵਦੀ ਹੁੰਦੀ ਆ ਜਦੋਂ ਚੰਨ ਘਟਦਾ ਘਟਦਾ ਪੂਰਾ 14ਵੇਂ 15ਵੇਂ ਦਿਨ ਜਾ ਕੇ ਪੂਰਾ ਖਤਮ ਹੋ ਜਾਂਦਾ, ਉਦੋਂ ਮੱਸਿਆ ਆਉਂਦੀ ਆ। ਮੱਸਿਆ ਵਾਲਾ ਜਿਹੜੀ ਪੰਦਰਵਾੜਾ, ਉਹਨੂੰ ਕਹਿੰਦੇ ਨੇ ਵਦੀ, ਫੋਰਟਨਾਈਟ ਕਹਿੰਦੇ ਆ ਜਿਹਨੂੰ। ਇੱਥੇ ਕੀ ਕਹਿੰਦੇ ਨੇ? ਭਾਦਰਵ ਸੁਦੀ, ਮਤਲਬ ਭਾਦੋਂ ਦੀ ਸੁਦੀ ਅਸ਼ਟਮੀ, ਅੱਠਵੀਂ ਸੀਗੀ ਉਦੋਂ। ਭਾਦੋਂ ਦੀ ਸੁਦੀ ਅੱਠਵੀਂ ਸੀ, ਮਤਲਬ ਅੱਧਾ ਚੰਨ ਹੋ ਗਿਆ ਤਕਰੀਬਨ, 14ਵੇਂ 15ਵੇਂ ਦਿਨ ਪੂਰਾ ਹੋ ਜਾਣਾ। ਰਵੀਵਾਰਾ, ਦਿਨ ਐਤਵਾਰ ਦਾ। ਤੀਰ ਸਤਦਰਵ, ਸਤਦਰਵ ਸਤਲੁਜ, ਤੀਰ ਹੁੰਦਾ ਕਿਨਾਰਾ, ਸਤਲੁਜ ਦਾ ਕਿਨਾਰਾ। ਗ੍ਰੰਥ ਸੁਧਾਰਾ, ਗ੍ਰੰਥ ਦੀ ਸੁਧਾਈ ਕੀਤੀ ਆ। ਜੋ ਪਹਿਲਾਂ ਪ੍ਰਾਚੀਨ ਗ੍ਰੰਥ ਸੀਗੇ, ਉਹਨਾਂ ਨੂੰ ਸੰਖੇਪ ਦੇ ਵਿੱਚ ਸੁਧਾਰ ਕੇ ਲਿਖਿਆ, ਸੁਧਾਈ ਕੀਤੀ ਆ ਇਹ ਗ੍ਰੰਥ ਦੀ।
ਤਾਂ ਕਰਕੇ ਉਹ ਕਹਿੰਦੇ ਨੇ ਵੀ ਤੂੰ ਕਿਰਪਾ ਕੀਤੀ ਤਾਂ ਸ਼ੁਕਰ ਇਹ ਅੱਜ ਛੇਤੀ ਛੇਤੀ ਗ੍ਰੰਥ ਖਤਮ ਹੋ ਗਿਆ। ਆਹ ਤਰੀਕ ਸੀਗੀ 1753 ਬਿਕਰਮੀ ਸੰਮਤ ਨੂੰ, ਅੱਠਵੀਂ ਸੀ ਉੱਦਣ, ਭਾਦੋਂ ਦਾ ਮਹੀਨਾ ਸੀਗਾ ਤੇ ਐਤਵਾਰ ਦਾ ਦਿਨ ਸੀਗਾ ਜਿੱਦਣ ਇਹ ਗ੍ਰੰਥ ਦੀ ਕੰਪਲੀਟ ਕੀਤਾ। ਸਿਰਫ ਇਹ ਸੰਨ ਨੂੰ ਇੱਕ ਲਿਖਣ ਦਾ ਤਰੀਕਾ ਉਹ ਲਿਖਤਾ ਉਹਨਾਂ ਨੇ, ਡੇਟ ਮੈਂਸ਼ਨ ਕਰਤੀ ਕਿ ਇਸ ਤਰੀਕ ਨੂੰ ਮੈਂ ਇਹ ਗ੍ਰੰਥ ਕੰਪਲੀਟ ਕੀਤਾ। ਇੱਥੇ 29ਵੇਂ ਪੈਰੇ ਦੀ ਸਮਾਪਤੀ ਆ।